ਸਾਸੀਕਲ ਦੋਸਤੋ ਤੁਸੀਂ ਦੇਖ ਰਹੇ ਹੋ ਪੀਪੀ ਨਿਊਜ਼ ਟੀਵੀ ਤੇ ਮੈਂ ਹਰਮਨਦੀਪ ਸਿੰਘ ਸੋਢੀ ਜ਼ਿਲ੍ਹਾ ਮਹਾਲੀ ਦੇ ਪਿੰਡ ਕੁੰਮੜਾ ਦੇ ਵਿੱਚ ਦੋ ਨੌਜਵਾਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆਗਾ ਮਾਮਲਾ ਕੀ ਹੈ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਤੁਸੀਂ ਸਾਰੀ ਫੁੱਲ ਵੀਡੀਓ ਨੂੰ ਦੇਖਣਾ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾਗਾ ਤਾਂ ਕਿਉਂਕਿ ਹਜੇ ਵੀ ਉੱਥੇ ਧਰਨਾ ਲੱਗਿਆ ਹੋਇਆਗਾ ਜਿਹੜਾਗਾ ਜਾਮ ਕੀਤਾ ਗਿਆ ਮਹਾਲੀ ਤੇ 에어ਪੋਰਟ ਰੋਡ ਜਿਹੜਾ ਹੈਗਾ ਉਹ ਜਾਮ ਕੀਤਾ ਗਿਆ ਹੈਗਾ ਤਾਂ ਤੁਹਾਨੂੰ ਸਾਰਾ ਮਾਮਲਾ ਆਪਾਂ ਦਿਖਾਉਨੇ ਆ ਇਸ ਵੀਡੀਓ ਦੇ ਵਿੱਚ ਆਜੋ ਸਤਿ ਸ਼੍ਰੀ ਅਕਾਲ ਜੀ ਚੱਲੀਏ ਸਤਿ ਸ਼੍ਰੀ ਅਕਾਲ ਅਸੀਂ ਬੈਠੇ ਆ ਇੱਥੇ ਆ 68 ਹੈ ਇਧਰ ਜੀ ਤੇ ਇਧਰ ਸਿੰਘ ਸ਼ਹੀਦਾ ਸੋਨਾ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਅਸੀਂ ਚੌਂਕ 'ਚ ਬੈਠੇ ਆ ਕਿੰਨੇ ਵਜੇ ਬਾਬਾ ਜੀ 4 4 ਸਵਾ 4 ਹੋ ਗਏ ਉਹਨੇ ਸਵਾ 4 ਕਿਉਂ ਬੈਠੇ ਆ ਇਸ ਕਰਕੇ ਬੈਠੇ ਹੈ ਕਿ ਅਫਸੋਸ ਦੀ ਗੱਲ ਆ ਉਹ ਸਾਹਮਣੇ ਦਮਨਪ੍ਰੀਤ ਸਿੰਘ ਹੋਰਾਂ ਦੀ ਉਹਨਾਂ ਦੀ ਲਾਸ਼ ਪਈ ਹੈ ਆ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ ਇੰਨਾ ਚ ਪਿੰਡ ਵਾਲੇ ਵੀ ਨੇ ਤੇ ਅਸੀਂ ਵੀ ਆ ਕਿ ਉਧਰ ਨਹੀਂ ਸਿੰਘ ਫੌਜਾਂ ਵੀ ਨੇ ਇਧਰ ਵੀ ਬੰਦੇ ਬੈਠੇ ਨੇ ਇਧਰ ਵੀ ਭਾਈ ਨੇ ਬੈਠੇ ਇਸ ਲਈ ਆ ਕਿ ਉਹਨਾਂ ਨੂੰ ਉਸ ਪਰਿਵਾਰ ਨੂੰ ਜੋ ਇਨਸਾਫ ਚਾਹੀਦਾ ਉਹਦੇ ਚ ਅਸੀਂ ਵੀ ਕੁਝ ਆਪ ਦੇ ਵੱਲੋਂ ਕੰਟਰੀਬਿਊਟ ਕਰ ਸਕੀਏ ਜਾਂ ਮਦਦ ਕਰ ਸਕੀਏ ਇਨਸਾਫ ਕਿਹੜੀ ਗੱਲ ਦਾ ਚਾਹੀਦਾ ਹੈ ਇੱਕ ਬੱਚਾ ਚੜਾਈ ਕਰ ਗਿਆ ਇੱਕ ਬੱਚਾ ਹਸਪੀਟਲ ਚ ਪਿਆ ਹੈ ਮਰਨ ਦੇ ਕਿਨਾਰੇ ਔਰ ਇਹ 16 16 17 ਸਾਲ ਦੇ ਬੱਚੇ ਸੀ ਔਰ ਇਹਨਾਂ ਨੂੰ ਮਾਰਨ ਵਾਲੇ ਵੀ 16 ਔਰ 17 ਸਾਲ ਦੇ ਸੀ ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਨੇ ਇੱਕ ਬੱਚੇ ਦਾ ਇਹਦਾ ਗਲਾ ਕੱਟ ਦਿੱਤਾ ਗਿਆ ਤੇ ਜਿਹੜਾ ਹਸਪੀਟਲ ਚ ਪਿਆ ਹੈ ਉਦੇ ਅੱਖ 'ਚ ਕਿਰਚ ਮਾਰ ਕੇ ਸਿਰ ਵਿੱਚ ਦੀ ਕੱਢਦੀ ਜੇ ਤੁਸੀਂ ਉਹ ਫੋਟੋ ਵੇਖ ਲਓ ਤਾਂ ਦਰਦਨਾਕ ਫੋਟੋ ਆ ਵੇਖੀ ਨਹੀਂ ਜਾਂਦੀ ਬਿਲਕੁਲ ਹੁਣ ਦੱਸੋ ਇਹ 16 ਤੇ 17 ਸਾਲ ਦੇ ਬੱਚੇ ਦਾ ਕੰਮ ਹੈ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰ ਰਹੇ ਫੜੇ ਗਏ ਨਹੀਂ ਉਹ ਕਿਉਂ ਨਹੀਂ ਫੜੇ ਗਏ ਜੀ ਕਿਉਂਕਿ ਉਹ ਭੱਜ ਗਏ ਨਾਲ ਹੀ ਉਹਨਾਂ ਦਾ ਪਰਿਵਾਰ ਭੱਜ ਗਿਆ ਹੈਗੀ ਉਹ ਪ੍ਰਵਾਸੀ ਮਜ਼ਦੂਰ ਨੇ ਬਲਕਿ ਬਰਾੜ ਸਾਹਿਬ ਨੇ ਦੱਸਿਆ ਕਿ ਸਕ੍ਰੈਪ ਦਾ ਕੰਮ ਕਰਦੇ ਨੇ ਔਰ 24-25 ਸਾਲਾਂ ਤੋਂ ਕਰਦੇ ਨੇ 24-25 ਸਾਲਾਂ ਤੋਂ ਕੰਮ ਕਰਨ ਵਾਲੇ ਬੰਦੇ ਸਾਰਾ ਕੁਝ ਛੱਡ ਕੇ ਭੱਜ ਗਏ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤੇ ਜੇ ਉਹ ਯੂਪੀ ਬਿਹਾਰ ਜਾਂ ਨੇਪਾਲ ਜਿੱਥੋਂ ਦੇ ਵੀ ਉਹ ਹੈਗੇ ਨੇ ਉਹ ਚਲੇ ਗਏ ਤਾਂ ਮੈਨੂੰ ਦੱਸੋ ਪੁਲਿਸ ਕੀ ਕਰੂਗੀ ਜੀਦਾ ਅਸੀਂ ਕਿੰਨੇ ਚਿਰ ਤੋਂ ਗੱਲ ਕਰ ਰਹੇ ਹਾਂ ਕਿ ਇਹ ਲੋਕ ਜੋ ਬਾਹਰੋਂ ਆ ਰਹੇ ਨਹੀਂ ਇਨਾਂ ਦੀਆਂ ਤੁਸੀਂ ਵੋਟਾਂ ਵੀ ਬਣਾ ਦਿੰਨੇ ਹੋ ਤੁਸੀਂ ਇਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਨੇ ਹੋ ਇਹ ਲੋਕ ਪਿੰਡਾਂ ਚ ਆ ਕੇ ਐ ਰਹਿ ਰਹੇ ਨੇ ਔਰ ਫਿਰ ਜਦੋਂ ਜੀ ਕਰਦਾ ਹੈ ਜੁਰਮ ਕਰਕੇ ਫੱਜ ਜਾਂਦੇ ਨੇ ਕੀ ਇਹ ਹੋ ਰਿਹਾ ਹੈ ਕੀ ਅਸੀਂ ਹਿਮਾਚਲ ਅਰਗ ਦਾ ਕਾਨੂੰਨ ਨਹੀਂ ਬਣਾ ਸਕਦੇ ਕੀ ਅਸੀਂ ਆਪਦੀ ਰੱਖਿਆ ਲਈ ਸੁਰੱਖਿਆ ਲਈ ਕੁਝ ਕਰ ਨਹੀਂ ਸਕਦੇ ਐਂ ਹੁੰਦਾ ਰਹੂਗਾ ਸਾਡੇ ਨਾਲ ਜੇ 24 ਤੋਂ 25 ਸਾਲ ਰਹਿਣ ਵਾਲੇ ਬੰਦੇ ਐ ਕਰ ਸਕਦੇ ਨੇ ਤੇ ਜਿਹੜੇ ਸਾਲ ਦੋ ਸਾਲ ਤੋਂ ਰਹਿ ਰਹੇ ਨੇ ਉਹ ਕੀ ਨਹੀਂ ਕਰਨਗੇ ਬਿਲਕੁਲ ਅਸੀਂ ਪਹਿਲਾਂ ਗਏ ਸੀ ਅਜਾ ਜਕਤਪੁਰ ਆਪੈਂ ਡਾ ਇੱਥੇ ਉੱਥੇ ਵੀ ਇੱਕੇ ਰੌਲਾ ਸੀਗਾ ਉੱਥੇ ਮਸਲਾ ਹੱਲ ਹੋਇਆ ਅਜੇ ਟੈਂਪਰੇਰੀ ਹੋਇਆ ਸੀ ਇੱਥੇ ਹੋ ਗਿਆ ਉਦੋਂ ਪਹਿਲਾਂ ਬਾਬਾ ਜੀ ਹਰੀ ਉੱਥੇ ਇੱਕ ਨਿੰਗ ਸਿੰਘ ਦੇ ਵਿਚਾਰਿਆ ਸ਼ਹੀਦ ਕਰਤਾ ਸੀ ਇਹਨਾਂ ਨੇ ਉਥੋਂ ਜਾ ਕੇ ਅਜੇ ਆਈ ਨਹੀਂ ਸੀ ਤਾਂ ਇੱਥੇ ਆ ਕੇ ਇਸ ਹੋ ਗਿਆ ਔਰ ਅੱਗੇ ਕੀ ਗਾਰੰਟੀ ਹੈ ਨਹੀਂ ਹੋਊਗਾ ਇਹ ਕਿਉਂ ਪਈ ਹੋਈ ਹੈ ਲਾਸ਼ ਇਸੇ ਕਰਕੇ ਇਹ ਇਹਦੇ ਬਾਰੇ ਸਰਕਾਰ ਕੋਈ ਆਪ ਦਾ ਭਰੋਸਾ ਦੇਵੇ ਆ ਕੇ ਕਿ ਅੱਗੇ ਤੋਂ ਇਹ ਨਹੀਂ ਹੋਊਗਾ ਔਰ ਜਿੰਨਾ ਲੋਕਾਂ ਨੇ ਇਹਨਾਂ ਲੋਕਾਂ ਦੇ ਲਈ ਸਾਈਨ ਕੀਤੇ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ ਇਹਨਾਂ ਦੇ ਆਧਾਰ ਕਾਰਡ ਬਣਾਏ ਨਹੀਂ ਉਹਨਾਂ ਨੂੰ ਕੋਈ ਪਨਿਸ਼ ਕੀਤਾ ਜਾ ਸਕੇ ਤੇ ਇਹ ਬੰਦੇ ਫੜੇ ਜਾ ਸਕਣ ਬਿਲਕੁਲ ਇਸ ਕਰਕੇ ਅਸੀਂ ਇੱਥੇ ਬੈਠੇ ਆ ਆ ਬੰਦਾ ਹੈ ਤੇ ਸੁਬਾਹ ਵੀ ਅਸੀਂ ਸਾਰਿਆਂ ਨੂੰ ਕਹਾਂਗੇ ਤੁਹਾਨੂੰ ਜਿਹੜੇ ਵੀ ਸੁਣ ਰਹੇ ਇੱਥੇ ਮੋਹਾਲੀ ਵਾਲੇ ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਕਿ ਇੱਥੇ ਪਹੁੰਚੋ ਅੱਜ ਇਹ ਕਿਰਚ ਕੁੰਬੜਾ ਪਿੰਡ ਦੇ ਕਿਸੇ ਬੱਚੇ ਦੇ ਵਜੀ ਹੈ ਨਾ ਜਾਂ ਦੋਹਾਂ ਦੇ ਵਜੀ ਹੈ ਆ ਕੱਲ ਨੂੰ ਬਿਲਡਿੰਗਾਂ ਵਾਲਿਆਂ ਦੇ ਜਾਂ ਥੋੜੇ ਵੀ ਵੱਜ ਸਕਦੀ ਹੈ ਸੋ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਜੇ ਤੁਸੀਂ ਨਹੀਂ ਉੱਠੂਗੇ ਨਾ ਤਾਂ ਇਹ ਲੀਡਰਾਂ ਨੇ ਨਹੀਂ ਬਚਾਉਣਾ ਪੰਜਾਬ ਇਹ ਬਰਬਾਦ ਹੋ ਰਿਹਾ ਚਾਹੇ ਪਾਣੀ ਕਰਕੇ ਹੋਵੇ ਚਾਹੇ ਪ੍ਰਵਾਸੀਆਂ ਕਰਕੇ ਹੋਵੇ ਜਾਂ ਸਾਡੇ ਹੋਰ ਜਿੰਨੇ ਵੀ ਮਸਲੇ ਨੇ ਕੱਲ ਇੱਕੋ ਅੱਜ ਕੱਲ ਹੀ ਕਹਿ ਲਓ ਇੱਕ ਫੈਸਲਾ ਹੋਇਆ ਹੈ ਕਿ ਹਰਿਆਣੇ ਨੂੰ ਵਿਧਾਨ ਸਭਾ ਲਈ ਜ਼ਮੀਨ ਦੇ ਦਿੱਤੀ ਜਾਂ ਬਈ ਚੰਡੀਗੜ੍ਹ ਚ ਬਿਲਕੁਲ ਮਤਲਬ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਖਤਮ ਖਤਮ ਇਧਰ ਨੂੰ ਜਾ ਰਹੀ ਹੈ ਗੱਲ ਔਰ ਤੁਸੀਂ ਬੋਲੂਗੇ ਨਹੀਂ ਇਹ ਜ਼ਿੰਮੇਵਾਰੀ ਸਾਡੀ ਤਾਂ ਨਹੀਂ ਗਈ ਸੋ ਲੋਕ ਮੈਂ ਕਾਫੀ ਗੱਲਾਂ ਕਹਿ ਦਿੱਤੀਆਂ ਪਲੀਜ਼ ਤੁਸੀਂ ਕਹੋ ਪਹਿਲਾਂ ਥੋੜਾ ਜਿਹਾ ਫਿਰ ਤੁਸੀਂ ਵੀ ਬਰਾੜ ਸਾਹਿਬ ਅਸੀਂ ਜੋ ਇੱਥੇ ਬੈਠੇ ਆਂ ਪਲੀਜ਼ ਇਹਨਾਂ ਦੀ ਵੀ ਸੁਣੋ ਔਰ ਵੈਗੁਰੂ ਜੀ ਕਾ ਖਾਲਸਾ ਇਹਨਾਂ ਨੂੰ ਕੁਝ ਕਰੋ ਤੁਸੀਂ ਅ ਲਗਭਗ ਮਾਨ ਸਾਹਿਬ ਨੇ ਸਾਰੀ ਗੱਲ ਜਿਹੜੀ ਉਹ ਕਹਿ ਦਿੱਤੀ ਆ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਇਹ ਜਿਹੜੀ ਅੱਗ ਬਲੀ ਆ ਇਹਦਾ ਸੇਕ ਸਾਡੇ ਘਰਾਂ ਨੂੰ ਲੱਗਣਾ ਆ ਅੱਜ ਜਿਹੜੀ ਅੱਗ ਤੁਹਾਨੂੰ ਬਸੰਤਰ ਨਗਰ ਆ ਰਹੀ ਹੈ ਇਹਦਾ ਸੇਕ ਕੱਲ ਨੂੰ ਤੁਹਾਨੂੰ ਸੇਕਣਾ ਪੈਣਾ ਹੈ ਇਹ ਗੱਲ ਯਾਦ ਰੱਖੋ ਕਿ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਨੂੰ ਮੋਢਿਆਂ ਤੇ ਚੁੱਕ ਕੇ ਸਿਵਿਆਂ ਤੱਕ ਲਿਜਾਣਾ ਬਹੁਤ ਔਖੀ ਗੱਲ ਹੈ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਕਿ ਪਿਓ ਦੇ ਮੋਢੇ ਤੇ ਪੁੱਤ ਦੀ ਲਾਸ਼ ਜਾਏ ਤੇ ਇਹ ਗੱਲ ਸਾਡੇ ਨਾਲ ਕੌਣ ਕਰ ਰਹੇ ਨੇ ਜਿਹੜੇ ਗੈਰ ਪੰਜਾਬੀ ਨੇ ਅੱਜ ਦੀ ਰੇਟ ਦੇ ਵਿੱਚ ਇੱਥੇ ਹਿੰਦੂ ਭਾਈਚਾਰਾ ਜਿਹੜੇ ਪੰਜਾਬ ਦੇ ਨੇ ਮੁਸਲਮਾਨ ਭਾਈਚਾਰਾ ਜਿਹੜੇ ਪੰਜਾਬ ਦੇ ਨੇ ਜਾਂ ਹੋਰ ਵੀ ਜੰਗੀਆਂ ਕੌਮਾਂ ਇੱਥੇ ਜਾਨੀ ਬੁੱਧ ਜੋ ਵੀ ਰਹਿੰਦਾ ਆ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਂਝੇ ਰੂਪ ਚ ਇੱਥੇ ਆਵੋ ਤੇ ਆਪਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਘੱਟੋ ਘੱਟ ਸਾਡੀ ਇਹ ਮੰਗ ਆ ਸਾਡੇ ਨਾਲ ਬੈ ਕੇ ਗੱਲ ਕਰਨਾ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸਾਨੂੰ ਕਿਸੇ ਦੇ ਆਉਣ ਤੇ ਕੋਈ ਇਤਰਾਜ਼ ਨਹੀਂ ਹੈ ਪਰ ਜਦੋਂ ਵੀ ਤੁਸੀਂ ਇਸੇ ਵਿਆਹ ਚ ਕਿਸੇ ਪ੍ਰੋਗਰਾਮ ਚ ਕਿਸੇ ਘਰ ਚ ਜਾਣੇ ਤੇ ਉਹਦੇ ਨਿਯਮ ਹੁੰਦੇ ਉਹਨਾਂ ਨੀਮਾਂ ਦੇ ਤਹਿਤ ਹੀ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ ਜਦੋਂ ਵੀ ਤੁਸੀਂ ਇਹ ਕੋਈ ਅਦਰ ਕੰਟਰੀ ਨਹੀਂ ਹੈ ਲੋਕ ਸਾਨੂੰ ਸਿਆਣੇ ਬੰਦੇ ਜਿਹੜੇ ਬਣਦੇ ਨੇ ਉਹ ਇਹ ਕਹਿੰਦੇ ਨੇ ਤੁਸੀਂ ਨਿਕ ਕੈਨੇਡਾ ਜਾਂਦੀ ਤੁਹਾਡੀਆਂ ਵੀ ਵੋਟਾਂ ਬਣਦੀਆਂ ਨੇ ਭਾਈ ਅਸੀਂ ਕੈਨੇਡਾ ਜਾਂਦੇ ਆ ਤੇ ਸਾਡੀਆਂ ਫੈਮਲੀਆਂ ਉੱਥੇ ਕਤਲ ਕਰਕੇ ਭੱਜਦੇ ਨਹੀਂ ਹਾਂ ਦੂਜੀ ਗੱਲ ਅਸੀਂ ਉਹਨਾਂ ਦੇ ਰੂਲ ਫਾਲੋ ਕਰਦੇ ਆਂ ਇਹ ਸਾਰਾ ਕੋਸ਼ਿਸ਼ ਹੀ ਕਰਦੇ ਆਂ ਦੂਜੀ ਗੱਲ ਅਸੀਂ ਯੂਪੀ 'ਚ ਵੀ ਬੈਠੇ ਆਂ ਅਸੀਂ ਬਿਹਾਰ 'ਚ ਵੀ ਬੈਠੇ ਆਂ ਕੋਈ ਇੱਕ ਬੰਦਾ ਇੱਕ ਕੋਈ ਸਾਹਮਣੇ ਸਾਡੇ ਲਿਆ ਦਿਓ ਕਿ ਕੋਈ ਫੈਮਿਲੀ ਕਤਲ ਕਰਕੇ ਤੇ ਸਾਰਾ ਟੱਬਰ ਲੈ ਕੇ ਭੱਜ ਕੇ ਪੰਜਾਬ ਆ ਗਈ ਹੋਵੇ ਇਦਾਂ ਕਦੀ ਨਹੀਂ ਹੋਇਆ ਅਗਲੀ ਗੱਲ ਕੋਈ ਕਾਰੋਬਾਰ ਨਹੀਂ ਕੁਛ ਨਹੀਂ ਇੱਕ ਥਾਂ ਤੇ ਇਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦੀਆਂ ਵੋਟਾਂ ਬਣਾ ਕੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੇ ਤੁਸੀਂ ਵੋਟਾਂ ਬਣਾਉਣੀ ਆ ਬੰਦ ਕਰ ਦਿਓ ਇਹਨਾਂ ਦੀਆਂ ਤੇ ਪੰਜਾਬ 'ਚ ਕਤਲ ਨਹੀਂ ਹੁੰਦਾ ਕਾਰਨ ਅੱਜ ਦੋ ਪਾਸੇ ਪੰਜਾਬ ਗਵਰਨਮੈਂਟ ਜਿਹੜੀ ਮੌਜੂਦਾ ਆ ਉਹਦੇ ਦੋ ਐਮਐਲਏ ਆ ਇੱਕ ਸਾਡੇ ਆਸ-ਪਾਸ ਆ ਸੌਗਾਜ ਤੇ ਇੱਕ ਸਾਡੇ ਆਸ-ਪਾਸ ਆ ਇੱਕ ਬੰਦੇ ਨੂੰ ਮੇਰਾ ਉਲਾਮਾ ਸਭ ਤੋਂ ਵੱਧ ਜਿਹੜਾ ਉਹ ਹੈ ਬਲਕਾਰ ਸਿੱਧੂ ਕਿਉਂ ਹੈ ਇੱਕ ਕਲਾਕਾਰ ਜਿਹੜੇ ਨੇ ਉਹ ਸਿੱਧਾ ਲੋਕਾਂ ਨਾਲ ਜੁੜੇ ਹੁੰਦੇ ਨੇ ਕਿਉਂਕਿ ਉਹਨਾਂ ਲੋਕਾਂ ਚੋਂ ਹੀ ਉਹ ਚੀਜ਼ ਲੈ ਕੇ ਤੇ ਲੋਕਾਂ ਦੀ ਗੱਲ ਨੂੰ ਹੀ ਸਟੇਜ ਤੇ ਪੇਸ਼ ਕਰਨਾ ਹੁੰਦਾ ਹੈ ਸਿੱਧਾ ਸਾਡੇ ਨਾਲ ਉਹਨਾਂ ਦਾ ਰਾਬਤਾ ਰਿਹਾ ਹੈ ਤੇ ਅੱਜ ਉਹ ਬੰਦਾ ਇੱਥੇ ਨਹੀਂ ਪਹੁੰਚਿਆ ਜਿੱਥੇ ਇੱਕ ਮਾਸੂਮ ਜਿਹੜਾ ਆ 16-17 ਸਾਲ ਦੀ ਉਮਰ ਆ ਜਿਹਦੀ ਡੈਥ ਹੋਈ ਆ ਤੇ ਅਸੀਂ ਉਹਦੇ ਸਰਾਂ ਨੇ ਬੈਠੇ ਆ ਕੋਈ ਸਿਵਲ ਪ੍ਰਸ਼ਾਸਨ ਕੋਈ ਦੂਜਾ ਕੋ ਤੀਜਾ ਇੱਥੇ ਨਹੀਂ ਵੜਿਆ ਹੈਗਾ ਇਹ ਗੱਲ ਭੁੱਲ ਜਾਣ ਕਿ ਅਸੀਂ ਇੱਥੋਂ ਆੱਕ ਜਾਗੇ ਇੱਥੋਂ ਤੁਰ ਜਾਗੇ ਸਾਨੂੰ ਅਸੀਂ ਪਾਸ਼ੀਅਨ ਸੰਜੋਨੀ ਕੋਸ਼ਿਸ਼ ਕਰ ਰਹੀ ਐ ਅੱਜ ਸਾਡੇ ਨਾਲ ਇੱਕ ਇੱਥੇ ਹਾਦਸਾ ਹੋਇਆ ਬਹੁਤ ਖਤਰਨਾਕ ਇਹਨਾਂ ਨੇ ਬੈਰੀਗੇਟ ਚੁੱਕੇ ਧੁੰਦ ਬਹੁਤ ਸੀ ਸਾਡੀਆਂ ਸਾਰੀਆਂ ਜਿਹੜੀਆਂ ਇੱਧਰ ਬੀਬੀਆਂ ਪਈਆਂ ਨੇ ਮੜਾ ਇੱਧਰ ਕਰਿਓ ਆ ਛੜਕ ਦੇ ਉੱਤੇ ਤੇ ਉਹ ਉੱਥੋਂ ਤੱਕ ਉਹ ਜਿਹੜੀ ਗੱਡੀ ਆ ਪਹੁੰਚ ਗਈ ਉਹ ਜਿੱਧਰੋਂ ਆ ਰਹੇ ਮੁੰਡੇ ਆ ਰਹੇ ਮੁੰਡੇ ਆ ਰਹਿਆ ਤੇ ਇਹਨਾਂ ਸਾਰਿਆਂ ਨੂੰ ਦਰੜ ਕੇ ਉਹਨੇ ਅੱਗੇ ਲੱਗ ਜਾਣਾ ਸੀ ਇਹ ਬਹੁਤ ਵੱਡੀ ਖਤਰਨਾਕ ਗੱਲ ਸੀ ਜਿਹੜੀ ਪੁਲਿਸ ਨੇ ਬੈਰੀਗੇਟ ਚੁੱਕ ਕੇ ਕੀਤੀ ਤੇ ਉਹ ਇਹ ਗੱਲ ਮੰਨ ਲਈ ਤਿਆਰ ਨਹੀਂ ਕਿ ਅਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਹੁਣ ਆਪਾਂ ਦੁਬਾਰੇ ਮੁੱਦੇ ਤੇ ਆਉਨੇ ਆ ਸਾਡੀ ਇਹ ਸੰਗਤ ਨੂੰ ਬੇਨਤੀ ਆ ਜਿਹੜੇ ਲੋਕਲ ਇਥੇ ਪਿੰਡ ਨੇ ਜਿਹੜੇ ਮਹਾਲੀ ਦੇ ਵਿੱਚ ਹੁਣ ਤੱਕ ਸੁੱਤੇ ਪਏ ਨੇ ਉਹਨਾਂ ਨੂੰ ਬੇਨਤੀ ਆਓ ਭਰਾਵੋ ਆਪਣੇ ਘਰਾਂ ਚੋਂ ਨਿਕਲੋ ਇਹ ਅੱਗ ਦਾ ਸੇਕ ਤੁਹਾਨੂੰ ਲੱਗਣਾ ਆ ਇਸ ਅੱਗ ਤੋਂ ਬਚਣ ਲਈ ਅੱਜ ਐਸ ਮੁੰਡੇ ਦਾ ਜਿਹਦਾ ਖੂਨ ਡੁੱਲਿਆ ਆ ਪਲੀਜ਼ ਪਲੀਜ਼ ਹੱਥ ਜੋੜ ਕੇ ਬੇਨਤੀ ਆ ਇੱਥੇ ਪਹੁੰਚੋ ਆਪਾਂ ਜਿਹੜੇ ਆਗੂ ਨੇ ਸਾਡੇ ਉਹਨਾਂ ਸਾਰਿਆਂ ਦੀ ਗੱਲ ਰਹਿ ਕਰਕੇ ਤੇ ਸਟੇਟ ਨਾਲ ਗੱਲ ਕਰਕੇ ਅਗਲੇ ਕਤਲਾਂ ਨੂੰ ਰੋਕਣ ਲਈ ਯਤਨ ਕਰੀਏ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਬਾਕੀ ਆਪਾਂ ਸਾਰਿਆਂ ਨੇ ਜੋ ਮੁੱਖ ਗੱਲਾਂ ਕਾਰੀ ਲਈਆਂ ਪਰ ਮੇਰਾ ਇਹ ਸਮਝ ਆ ਕਿ ਵੀ ਇਹ ਤਿੰਨ ਹਿੱਸਿਆਂ 'ਚ ਤਾਂ ਫੇਲ ਹੋ ਜਾਣਾ ਹੈ ਜੇ ਨਾ ਤੇ ਫੇਲ ਹੋਈ ਯਸ ਆਪਾਂ ਸਮਾਜਿਕ ਤੌਰ ਤੇ ਜਾਂ ਸਰਕਾਰਾਂ ਦੇ ਤੌਰ ਤੇ ਪਹਿਲੀ ਗੱਲ ਤਾਂ ਕੋਈ ਨੀਤੀ ਚਾਹੀਦੀ ਹੈ ਕਿ ਐ ਬੇਰੋਖ ਟੋਕ ਜਿਹੜਾ ਲੋਕੀ ਆਈ ਜਾ ਰਹੇ ਆ ਪੂਰਬ ਪੂਰਬੀ ਆਈ ਜਾ ਰਹੇ ਆ ਤੇ ਕੋਈ ਪਸਾਕ ਕਿਤਾਬ ਨਹੀਂ ਕੋਈ ਕੰਟਰੋਲ ਨਹੀਂ ਕੋਈ ਡਾਕੂਮੈਂਟੇਸ਼ਨ ਨਹੀਂ ਕਿ ਕੌਣ ਆ ਰਿਹਾ ਕਿੱਥੋਂ ਆ ਰਿਹਾ ਜੇ ਦੁਬਾਰਾ ਉਹਨੂੰ ਲੱਭਣਾ ਹੋਵੇ ਤਾਂ ਕਿਵੇਂ ਲੱਭਾਂਗੇ ਜਿਵੇਂ ਉਹਨਾਂ ਬੱਚਾ ਮਾਰਤਾ ਉਹਨੂੰ ਕਿੱਥੇ ਲੱਭਦੇ ਫਿਰਾਂਗੇ ਆਪਾਂ ਇਹਨਾਂ ਨੂੰ ਜੇ ਕੋਈ ਪਿੰਡ ਟਿਕਾਣਾ ਉਹਦਾ ਪਾਈਚਾਰਾ ਪਤਾ ਹੋਵੇ ਤਾਂ ਆਪਾਂ ਉੱਥੇ ਪਹੁੰਚ ਸਕਦੇ ਹਾਂ ਜੇ ਉਹਨਾਂ ਦੇ ਵੋਟਾਂ ਕਿਨੇ ਬਣਾਤੀਆਂ ਆ ਆਧਾਰ ਕਾਰਡ ਕਿਨੇ ਬਣਾਤਾ ਕੋਈ ਸਾਫਤਾ ਨਹੀਂ ਸੋ ਇੱਥੇ ਨੀਤੀ ਦਾ ਸਾਡੀ ਦਾ ਫੇਲਿਅਰ ਹੈਗਾ ਬਹੁਤ ਵੱਡਾ ਮਤਲਬ ਪਿਛਲੀਆਂ ਸਾਰੀਆਂ ਸਰਕਾਰਾਂ ਦਾ ਕੋਈ ਕੱਲੀ ਇਹ ਸਰਕਾਰ ਦਾ ਦੂਜੀ ਵੱਡੀ ਮਸਲਾ ਜਿਹੜਾ ਇਹ ਆ ਪੁਲਿਸ ਇੰਟੈਲੀਜੈਂਸ ਨੈਟਵਰਕ ਸੀਆਈਡੀ ਜਿਹੜੀਆਂ ਇਹ ਆ ਇਹ ਲੋਕਾਂ ਕੀ ਕਰ ਰਹੇ ਬਿਲਕੁਲ ਉਹਦਾ ਟੋਟਲ ਫੇਲ ਆ ਕੰਮ ਕਿਉਂਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਵੀ ਇਹ ਨੌਜਵਾਨ ਬੱਚੇ ਆ ਕਿਰਚਾਂ ਚੱਕੀ ਫਿਰਦੇ ਹੈਗੇ ਆ ਹਥਿਆਰ ਚੱਕੀ ਫਿਰਦੇ ਆ ਆਪਣੇ ਦੂਜੇ ਕਿਸੇ ਕੋਲੇ ਕੁਛ ਹਾਫ ਹੱਥ ਹੋ ਜੇ ਆਪਣੇ ਕੋਲੇ ਕੋਈ ਦੋ ਡਾਂਗਾ ਹੀ ਵੱਧ ਹੋ ਜਾ ਤਾਂ ਆਪਣੇ ਤੇ ਕੇਸ ਪੈਨਿਸ਼ ਹੋ ਜੂਦੇ ਤੇ ਇੱਥੇ ਆ ਕਲੋਨੀਆ ਦੇ ਵਿੱਚ ਕੀਨੇ ਕਿਹੜਾ ਕ੍ਰਾਈਮ ਨਹੀਂ ਹੁੰਦਾ ਪਿਆ ਨਾਲੇ ਲੋਕੀ ਦੱਸਦੇ ਆ ਇਹਨਾਂ ਨੂੰ ਕਿ ਆ ਕ੍ਰਾਈਮ ਹੁੰਦੇ ਆ ਤੇ ਇਹ ਜੇ ਹਥਿਆਰ ਆ ਬੱਚਿਆਂ ਕੋਲੇ ਕਿਰਚਾਂ ਹੈਗੀਆਂ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਫੇਲਿਅਰ ਆ ਲੋਕਲ ਪੁਲਿਸ ਦਾ ਸਭ ਤੋਂ ਵੱਡੀ ਤਾਂ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਇੱਕ ਬੇਕਿਰਕ ਤੇ ਨਿਰਦਈ ਜਿਹੜਾ ਅਸੀਂ ਚੁਣੇ ਹੋਏ ਨਮਾਇੰਦੇ ਅਸੀਂ ਜਿੱਥੇ ਬੈਠੇ ਆ ਇੱਥੋਂ ਆਵਾਜ਼ ਮਾਰੋ ਤਾਂ ਇਕਾਂਵਾਦੀ ਪਾਰਟੀ ਦੇ ਐਮਐਲਏ ਦਾ ਦਫ਼ਤਰ ਆ ਇਹ ਆਵਾਜ਼ ਮਾਰੀਏ ਜੁੱਚੀ ਜਨੇ ਤੇ ਦੂਜੇ ਐਮਐਲਏ ਦਾ ਐਮਐਲਏ ਦਾ ਘਰ ਆ ਦੋਨਾਂ ਦੇ ਵਿੱਚੋਂ ਕੋਈ ਨਹੀਂ ਆਇਆ ਲੋਕਲ ਪ੍ਰਸ਼ਾਸਨ ਚੋਂ ਕੋਈ ਨਹੀਂ ਆਇਆ ਕੋਈ ਡੀਸੀ ਡੀਸੀ ਦਾ ਨਮਾਇੰਦਾ ਕੋਈ ਮਿਊਨਿਸਪਲ ਕਾਰਪੋਰੇਸ਼ਨ ਦਾ ਨਮਾਇੰਦਾ ਕੋਈ ਪਰਿਵਾਰ ਦੀ ਸਾਰ ਲੈਣ ਨਹੀਂ ਆਇਆ ਬਿਲਕੁਲ ਇੰਨਾ ਵੱਡਾ ਇਹ ਮੇਰੇ ਖਿਆਲ ਕਿਸੇ ਪਰਿਵਾਰ ਰਸਤੇ ਨੌਜਵਾਨ ਦਾ ਮਰ ਜਾਣਾ ਨਾ ਇਦੋਂ ਮਤਲਬ ਮਾਰਾ ਟਾਈਮ ਕੋਈ ਨਹੀਂ ਹੁੰਦਾ ਇਹ ਤਾਂ ਸਪ ਭਾਰ ਜਿਹਦਾ ਵੱਧ ਹੁੰਦਾ ਹੈ ਹੈ ਉਹ ਕਹਿੰਦੇ ਵੀ ਬੱਚੇ ਦੀ ਜੋ লাশ ਹੁੰਦੀ ਹੈ ਤੁਹਾਡੇ ਘਰ ਦੇ ਦੀ ਬੱਚੇ ਦੀ ਉਹ ਤੁਹਾਡੇ ਮੋਢਿਆਂ ਤੇ ਹੋਵੇ ਤਾਂ ਉਹ ਇਹ ਆਪਣੇ ਸਮਾਜ ਅੱਜ ਸਾਡੇ ਨਾਲ ਹੋਇਆ ਹੈ ਤੇ ਸਮਾ ਦੂਰ ਨਹੀਂ ਜੇ ਇਹੀ ਹਾਲ ਰਹਾ ਜੇ ਸਮਾ ਦੂਰ ਨਹੀਂ ਜੇ ਮੋਟਾ ਨਾ ਨਿਆ ਬਣਦੀਆਂ ਨਹੀਂ ਆ ਟਾਈਮ ਦੂਰ ਨਹੀਂ ਇਹ ਆਪਣੇ ਬੱਚੇ ਵੀ ਮਾਰੇ ਜਾਣਗੇ ਆਪਣੀਆਂ ਔਰਤਾਂ ਦੀ ਵੀ ਬੇਪਤੀ ਹੋਊਗੀ ਤੇ ਆਪਾਂ ਇੱਥੇ ਰਹਿਣ ਜੋਗੇ ਨਹੀਂ ਰਹਿਣਾ ਠੀਕ ਆਪਾਂ ਕਿਤੇ ਹੋਰ ਦੁਨੀਆ 'ਚ ਪੁਰੇ ਫਿਰਾਂਗੇ ਪਰ ਆਪਾਂ ਜਿਸ ਇੱਜ਼ਤ ਆਨਮਾਨ ਆਨ ਸ਼ਾਨ ਨਾਲ ਰਹਿਣਾ ਸੀ ਇਸ ਧਰਤੀ 'ਤੇ ਜਿਹੜੀ ਸਾਡੇ ਬਜ਼ੁਰਗਾਂ ਨੇ ਐਡੀ ਲਹੂ ਡੋਲ ਕੇ ਲਈ ਸੀ ਤੇ ਉਹਦੇ ਤੇ ਆਪਾਂ ਰਹਿਣ ਜੋਗੇ ਨਹੀਂ ਰਹਿਣਾ ਇੱਥੇ ਇਕੱਠੇ ਹੋਵੋ ਇੱਥੇ ਮੁਹਾਜ ਤੇ ਡਟੋ ਤੇ ਜੇ ਇੱਥੇ ਡਟਾਂਗੇ ਤਾਂਗਾ ਕੋਈ ਵੱਡੀ ਗੱਲ ਕਰ ਸਕਾਂਗੇਗਾ ਪਰਸ ਮਾਰੋ ਇਹ ਨਾ ਸੋਚੋ ਕਿ ਇਹ ਚਾਰ ਬੰਦਿਆਂ ਦੀ ਦੋ ਬੰਦਿਆਂ ਦੀ ਇਸ ਪਰਿਵਾਰ ਦੀ ਲੜਾਈ ਹੈ ਇਹ ਆਪਣੀ ਸਾਰਿਆਂ ਦੀ ਲੜਾਈ ਹੈ ਸਾਰੇ ਪੰਜਾਬ ਦੇ ਤੇ ਜਰੂਰ ਪਹੁੰਚੋਗਾ ਸਵੇਰੇ ਆਜੀ ਪਹੁੰਚੋ ਜੇ ਵੱਧ ਤੋਂ ਵੱਡੇ ਜੀ ਆਇਆਂ ਮਾੜਾ ਬਾਈ ਗੁਰਜੀ ਦਾ ਖਾਲਸਾ ਬਾਈ ਜੀ ਮੈਂ ਇੱਕ ਗੱਲ ਥੋੜੀ ਸੌਰੀ ਇੱਕ ਗੱਲ ਐਡ ਕਰਨਾ ਚਾਹੁੰਦਾ ਜੀ ਇੱਕ ਮਹੀਨੇ ਜਿਹੜਾ ਹਾਂ ਇੱਕ ਮਹੀਨੇ ਜਿੱਤਨ ਕਤਲ ਹੋ ਗਿਆ ਜਿਹੜੀ ਮੈਂ ਗੱਲ ਇੱਕ ਦਮ ਚਾਹੁੰਦਾ ਉਹ ਹੀ ਹੈ ਤੇ ਇਹ ਜਿਹੜੀਆਂ ਥੀਜੀਆਂ ਨੇ ਜਿੱਥੇ ਰਹਿੰਦੀ ਸੀ ਹਾਂਜੀ ਉਹ ਇਹ ਠੇਕੇ ਤੇ ਦਿੱਤੀ ਹੋਈ ਐ ਉਹ ਠੇਕੇ ਤੇ ਦਿੱਤੀ ਹੋਈ ਆ ਨੌਜਵਾਨ ਸਾਹਿਬ ਤੁਸੀਂ ਇਹ ਵੇਖੋ ਤੇ ਆਪਾਂ ਚਾਹੁੰਦੇ ਆ ਕਿ ਜਿੰਨੇ ਠੇਕੇ ਤੇ ਦਿੱਤੀ ਆ ਉਸ ਬੰਦੇ ਨੂੰ ਵੀ ਫੜ ਕੇ ਲਿਆਂਦਾ ਜਾਏ ਜਿਹੜਾ ਉਹ ਠੇਕੇਦਾਰ ਆ ਉਹਨੂੰ ਤੇ ਕੇਸ ਪਾਓ ਹੀ ਪਾਓ ਉਹਨੂੰ ਇਹਦੇ ਵਿੱਚ ਲਿਆਓ ਕਾਰਨ ਇਹ ਆ ਕਿ ਪੈਸਿਆਂ ਦੇ لالچ ਚ ਚੁੱਕ ਅੰਨੇ ਹੋ ਕੇ ਸਾਡੇ ਬੰਦੇ ਭਈਆਂ ਨੂੰ ਅੱਗੇ ਜਿਹੜੀਆਂ ਇਹ ਚੀਜ਼ਾਂ ਨੇ ਠੇਕੇ ਦੇ ਦਿੰਦੇ ਆ ਉਹ ਅੱਗੇ ਫਿਰ ਆਪਣੇ ਬੰਦਿਆਂ ਨੂੰ ਚਾਹੇ ਉਹ ਕ੍ਰਿਮੀਨਲ ਹੋਣ ਚਾਹੇ ਉਹ ਜਿਹੜੇ ਮਰਜ਼ੀ ਹੋਣ ਉਹਨਾਂ ਨੂੰ ਇੱਥੇ ਵਾਰ ਲੈਂਦੇ ਤੇ ਹੁਣ ਉਹ ਠੇਕੇਦਾਰ ਕਹਿੰਦਾ ਜੇ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਆਏ ਸੋ ਇਹ ਕਾਰਵਾਈ ਜੇ ਹੋਗੀ ਤੇ ਮੈਂ ਦਾਅਵੇ ਨਾਲ ਕਹਿਣਾ ਕਿ ਇਹ ਪੀਜੀਆਂ ਪੂਜੀਆਂ ਦਿਨਾਂ ਦੇ ਖਾਲੀ ਹੋ ਜਾਣਗੀਆਂ ਜੇ ਕਿਤੇ ਇਹ ਗੱਲ ਹੋ ਜੇ ਜੇ ਇਹਨਾਂ ਨੂੰ ਇਸ ਕੇਸ ਚ ਇਨਵੋਲ ਕਰ ਲਿਆ ਜਾਏ ਵੀ ਤੁਸੀਂ ਕੋਈ ਹਸਾਬ ਕਿਤਾਬ ਨਹੀਂ ਤੁਸੀਂ ਸੈਂਕੜੇ ਬੰਦੇ ਲਿਆ ਕੇ ਪੁੰਨੇ ਨੇ ਤੇ ਜਿਹੜੇ ਚੜਕਾ ਦੇ ਦੰਦ ਨਾਲ ਉਹਦੇ ਫਿਰਦੇ ਆ ਤੇ ਜਿਹੜਾ ਇਹ ਕਤਲ ਹੋਇਆ ਜੀ ਇਹ ਐਂਡ ਹੈ ਵੀ ਕਿਸੇ ਸਿਕੰਦਰੂ ਨੇ ਕਤਲ ਕੀਤਾ ਜਾਂ ਉਂਝ ਹੀ ਕਰਤਾ ਹੈ ਇਹ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕਤਲ ਹੋਇਆ ਐ ਐਡੇ ਛੋਟੇ ਬੱਚੇ ਇਸ ਤਰ੍ਹਾਂ ਛੁਰੀਆਂ ਮਾਰ ਕੇ ਕਤਲ ਨਹੀਂ ਕਰਦੇ ਗੱਲ ਐ ਵੱਡ ਕੇ ਇਹ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਸਮਝਾ ਇਹ ਉਹਨਾਂ ਦਾ ਕਲਚਰ ਆ ਬਿਹਾਰ ਦਾ ਤੇ ਯੂਪੀ ਦਾ ਇਹ ਪੰਜਾਬ ਵਿੱਚ ਇਹ ਕਲਚਰ ਨਹੀਂ ਚੱਲ ਸਕਦਾ ਇਹ ਕਲਚਰ ਜਿਹੜਾ ਉਹਨਾਂ ਨੇ ਇੱਥੇ ਕੀਤਾ ਜੀ ਐਡੀਆਂ ਨਹੀਂ ਛੁਰੀਆਂ ਲੈ ਕੇ ਕਿਉਂ ਛੜਕਾਂ ਦੇ ਧੰਮ ਰਹੇ ਇਹ ਕੱਲ ਨੂੰ ਸਾਡੀਆਂ ਧੀਆਂ ਨੂੰ ਵੀ ਮਾਰਨਗੇ ਸਾਡੇ ਬਜ਼ੁਰਗਾਂ ਨੂੰ ਵੀ ਮਾਰਨਗੇ ਔਰ ਇੰਨੀ ਜਿਆਦੀ ਲੁੱਟ ਖਸੋਟ ਇਹਨਾਂ ਨੇ ਕੀਤੀ ਆ ਮਾਨ ਸਾਹਿਬ ਨੇ ਦੱਸਿਆ ਅੱਜ ਤੁਹਾਡੀ ਲਾਈਵ ਤੋਂ ਪਹਿਲਾਂ ਸਾਨੂੰ ਕਿ ਇੱਥੇ ਬਹੁਤ ਲੋਕਾਂ ਨੂੰ ਲੁੱਟਿਆ ਜਾਂਦਾ ਆ ਉਹ ਹੁਣ ਸਾਡੇ ਬੰਦੇ ਤਾਂ ਨਹੀਂ ਲੁੱਟਦੇ ਪੰਜਾਬ ਦੇ ਬੰਦੇ ਇਦਾਂ ਲੁੱਟਾ ਖਵਾ ਨਹੀਂ ਕਰਦੇ ਜਿਹੜੇ ਹਾਲਾਤ ਇੱਥੇ ਪੈਦਾ ਹੋਇਆ ਸੋ ਮੇਰੀ ਮੈਂ ਇੰਨੀ ਗੱਲ ਹੀ ਐਡ ਕਰਨੀ ਕਿ ਜਿਹੜੇ ਪੀਜੀਆ ਵਾਲੇ ਬੰਦੇ ਆ ਉਹਨਾਂ ਦਾ ਕੁਝ ਨਾ ਕੋਈ ਜ਼ਰੂਰ ਹਿੱਲਾ ਹੋਈ ਨਹੀਂ ਹੋਣਾ ਚਾਹੀਦਾ ਆਪਣੇ ਸਵੇਰ ਤੋਂ ਬੈਠੇ ਨੇ ਅੱਜ 3 ਵਜੇ ਤੋਂ ਵੇਖੋ ਸਵੇਰ ਤੋਂ ਬੈਠ ਕੇ ਵਿਚਾਰੇ ਨੇ ਇਹਨਾਂ ਨੇ ਬਹੁਤ ਕੀਤਾ ਹੈ ਨੌਜਵਾਨ ਲੀਡਰ ਹੈ ਐ ਐਨਸੀ ਐਨਐਸਯੂ ਐਨਸੀ ਐਨਐਸਯੂ ਐਨਐਸਯੂ ਆਈ ਦਾ ਤੇ ਇਹ ਤੁਹਾਨੂੰ ਆਪਦੇ ਵੱਲੋਂ ਆਪਦੇ ਵਿਚਾਰ ਦੱਸਣ ਆਪ ਜੀ ਨੇ ਸਾਰਾ ਦੱਸ ਦਿੱਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਇੱਥੇ ਇਕੱਲੇ ਪਿੰਡ ਵਾਲੇ ਹੁੰਦੇ ਤਾਂ ਮੈਨੂੰ ਲੱਗਾ ਬਹੁਤ ਇਹ ਹਾਲਾਤ ਕੁਝ ਹੋਰ ਆਉਣਾ ਸੀ ਜੇ ਆਪ ਜੀ ਇੱਥੇ ਨਾ ਹੁੰਦੇ ਦਿਲੋਂ ਤੁਹਾਡਾ ਧੰਨਵਾਦ ਕਿ 4:30 ਵਜੇ ਕੀ ਨੇ ਤੇ ਇੱਥੇ ਮੈਂ ਕੇ ਲਾਸ਼ ਦੇ ਕੋਲ ਬੈਠੇ ਆਂ ਅੱਜ ਮੈਂ ਇੱਕ ਹੋਰ ਗੱਲ ਦੱਸ ਦੇਣੀ ਟੂਰਨਾਮੈਂ ਬਹੁਤ ਥੋੜਾ ਹੀ ਬੋਲਣਾ ਚਾਹੁੰਦਾ ਪਰ ਮੈਂ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ ਅੱਜ ਗੁਰਪ੍ਰੋਭੀ ਹੈਗਾ ਸਾਡੇ ਜਿਹੜੇ ਸਾਬ ਜਦਾਂ ਸ਼ਹੀਦ ਹੋਏ ਸੀ ਜਿਹੜੇ ਨੀਹਾਂ ਚ ਚਿਨੇ ਗਏ ਸੀਗੇ ਤਾਂ ਚਿਨੇ ਗਏ ਸੀਗੇ ਕਿ ਸਾਡੀ ਜਿਹੜੀ ਕੌਮ ਦੀ ਨਹੀਂ ਪੱਕੀ ਬੁੱਝ ਪਰ ਅੱਜ ਹਾਲਾਤ ਉਹੀ ਔਰੰਗਜ਼ੇ ਵਾਲੇ ਲੱਗ ਰਹੇ ਨੇ ਇਦਾਂ ਲੱਗ ਰਿਹਾ ਕਿ ਆ ਜਿਹੜੀ ਲਾਸ਼ ਆ ਇਹ ਕਿਸੇ ਜੰਗ ਦੇ ਮੈਦਾਨ ਦੇ ਵਿੱਚ ਪਈ ਹੁੰਦੀ ਹੈ ਤੇ ਪ੍ਰਸ਼ਾਸਨ ਬਿਲਕੁਲ ਵੀ ਨਹੀਂ ਇੱਥੇ ਕੋਈ ਵੀ ਹੈਗਾ ਇਹ ਪਰਾਲੀਆਂ ਜਲਾਓ ਡੀਸੀ ਐਸਐਸਪੀ ਤੇ ਡੀਆਈਜੀ ਉੱਥੇ ਪਾਣੀ ਦੇ ਵਿਚਾਰਾ ਲੈ ਕੇ ਆਪ ਕਿੰਤਾ ਜੋੜ ਜਾਂਦੇ ਆ ਇੱਥੇ ਇੱਕ ਲਾਸ਼ ਪਈ ਆ ਸਾਬ ਡੀਐਸਪੀ ਤੋਂ ਉੱਤੇ ਕੋਈ ਇੱਥੇ ਕੋਈ ਅਸਰ ਨਹੀਂ ਇਹ ਮੇਰੀ ਇਹੀ ਬੇਨਤੀ ਹੈ ਕਿ ਅਗਲੀ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਕਿਹਨੂੰ ਨੋਲ ਮਾਡਲ ਬੰਨੀਏ ਗੈਂਗਸਟਰ ਨੂੰ ਦੇਖ ਕੇ ਅੱਗੇ ਜੀਏ ਜਾਂ ਫਿਰ ਇਹ ਲਾਸ਼ਾਂ ਨੂੰ ਦੇਖ ਕੇ ਜੀਏ ਸਾਨੂੰ ਸਮਝ ਨਹੀਂ ਆ ਰਹੀ ਇੰਨੀ ਕੀ ਬੇਨਤੀ ਹੈ ਕਿ ਇਹਦਾ ਇਨਸਾਫ ਮਿਲਣਾ ਚਾਹੀਦਾ ਤੇ ਕਿਤੇ ਨਾ ਕਿਤੇ ਇੱਥੇ ਫੁੱਲ ਸਟਾਪ ਲੱਗਣਾ ਚਾਹੀਦਾ ਆ ਗੱਲ ਸੁਣਨ ਵਾਲੀ ਹੈ ਜ਼ਰੂਰੀ ਤੇ ਕੱਲ ਦਾ ਕਤਲ ਹੋਇਆ ਹੈ ਇਹ ਕੱਲ ਦੇ ਔਰ ਅਸ ਚੌਂਕ 'ਚ ਬੈਠੇ ਆ ਤੇ ਮੌਜੂਦ ਹੈ 36 ਘੰਟੇ ਹੋ ਗਏ ਤੇ ਮੌਜੂਦਾ ਜਿਹੜੀ ਸਰਕਾਰ ਆ ਜਿਸ ਪਾਰਟੀ ਦੀ ਉਹਨਾਂ ਦਾ ਨੁਮਾਇੰਦਾ ਇੱਕ ਵੀ ਨਹੀਂ ਆਇਆ ਔਰ ਇੱਕ ਜਿਹੜੀ ਗੱਲ ਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਤੌਰ ਤੇ ਵੀ ਡੀਸੀ ਡੀਐਸਪੀ ਤੋਂ ਵੱਧ ਕੇ ਕੋਈ ਨਹੀਂ ਆਇਆ ਇੰਨੀ ਬੇਕਿਰਕੀ ਆ ਇੰਨੀ ਬੇਦਰਦੀ ਆ ਜੇ ਇਹੀ ਚੀਜ਼ ਇੱਥੇ ਹੁਣੇ ਕਈ ਜਿੰਨਾਂ ਦੇ ਵਿਚਾਰਿਆਂ ਦਾ ਡੈਥ ਹੋਈ ਹੈ ਜਿੰਨਾਂ ਦੀ ਉਹਨਾਂ ਦੇ ਪਰਿਵਾਰ ਦੇ ਬੰਦੇ ਨੇ ਕਿ ਜੇ ਇਹੀ ਕੰਮ ਗਿੱਦੜਵਾਏ ਹੋਇਆ ਹੁੰਦਾ ਤਾਂ ਕਿਵੇਂ ਆਉਂਦੇ ਭੱਜੇ ਵੀ ਜਾਂ ਇਹ ਬਰਨਾਲੇ ਹੋਇਆ ਹੁੰਦਾ ਜਿੱਥੇ ਇਲੈਕਸ਼ਨ ਹੋ ਰਹੇ ਨੇ ਔਰ ਇੱਕ ਹੋਰ ਗੱਲ ਜ਼ਰੂਰੀ ਗੱਲ ਇੱਥੇ ਬੈਠੇ ਮੁੰਡੇ ਨੇ ਹੁਣੇ ਇੱਕ ਗੱਲ ਕਹੀ ਥੋੜੀ ਦੇਰ ਪਹਿਲਾਂ ਆਹੰਦਾ ਜੀ ਸਾਡੇ ਪਿੰਡ ਦਾ ਹਾਲ ਕੀ ਆ ਉਹ ਆਹੰਦਾ ਇਹ ਜਿਹੜੇ ਪ੍ਰਵਾਸੀ ਨੇ ਸਾਰੇ ਕੱਪੜੇ ਲਾ ਕੇ ਇੱਕ ਨੀਕਰ ਪਾ ਕੇ ਬਾਹਰ ਚ ਬੈਹ ਜਾਂਦੇ ਨੇ ਤੇ ਬੀੜੀ ਪੀਂਦੇ ਨੇ ਤੇ ਉੱਚੀ ਆਵਾਜ਼ ਚ ਗਾਣੇ ਲਾਉਂਦੇ ਨੇ ਆਹ ਮੈਂ ਜਾ ਕੇ ਰੋਕਿਆ ਉਹਨਾਂ ਨੂੰ ਕਿ ਯਾਰਾ ਕੰਮ ਨਾ ਕਰੋ ਇਹ ਪੰਜਾਬ ਚ ਨਹੀਂ ਹੋਣਾ ਆਂਦੇ ਐਂ ਹੀ ਕਰਾਂਗੇ じゃ ਕਰ ਲਾ ਜੋਤ ਕੀ ਕਰਨਾ ਹੁਣੀ ਇਹ ਕਲਚਰਲ ਡਿਫਰੈਂਸ ਇਹ ਉਹਨਾਂ ਲਈ ਬਹੁਤ ਆਮ ਗੱਲ ਐ ਇਹ ਬਿਹਾਰ ਯੂਪੀ ਚਾਹ ਹੁੰਦਾ ਪਰ ਯਾਰੇ ਪੰਜਾਬ ਚ ਨਹੀਂ ਹੁੰਦਾ ਜਿਸ ਕਲਚਰ ਦੀ ਜਿਸ ਗੱਲਾਂ ਦੀ ਅਸੀਂ ਦੁਹਾਈ ਦਿੰਨੇ ਆ ਕਿ ਪੰਜਾਬ ਦੀ ਪੰਜਾਬੀਅਤ ਨੂੰ ਰਹਿਣ ਦਿਓ ਅਸੀਂ ਨਹੀਂ ਆਉਂਦੇ ਉਹਨਾਂ ਦਾ ਮਾੜਾ ਜਾਂ ਚੰਗਾ ਉਹਨਾਂ ਨੂੰ ਮੁਬਾਰਕ ਸਾਡਾ ਸਾਡੇ ਕੋਲੇ ਰਹਿਣ ਦਿਓ ਇੱਥੋਂ ਦਾ ਜੋ Hindu ਐ ਜੋ Musalman ਐ ਜੋ Sikh ਐ ਜੋ Isai ਐ ਉਹ ਰਹਿਣ ਦਿਓ ਸਾਡੇ ਯਾਰਾਂ ਦਾ ਅਸੀਂ ਉਹਵੇਂ ਰਹਿਣਾ ਚਾਹੁੰਦੇ ਆ ਇਹ ਜਿਹੜੀ ਫਲਵਾੜੀ ਹੈ ਨਾ ਜਿਹੜਾ ਪੰਜਾਬ ਨਾਂ ਦਾ ਫੁੱਲ ਰਹਿਣਦਿਓ ਆ ਜਿਵੇਂ ਬਾਬਾ ਜੀ ਨੇ ਉਹਨੇ ਗੱਲ ਕੀਤੀ ਇੱਥੇ ਜੇਲ੍ਹ ਕੋਲੇ ਬੁੜਾਇਲ ਜੇਲ੍ਹ ਕੋਲੇ ਇੰਨੀ ਲੁੱਟਕਸੁੱਟ ਹੁੰਦੀ ਆ ਕੌਣ ਕਰ ਰਿਹਾ ਇਹ ਇਹ ਇਨਾਂ ਬਸਤੀਆਂ ਚੋਂ ਆਉਂਦੇ ਨੇ ਲੁੱਟ ਕੇ ਵੜ ਜਾਂਦੇ ਨੇ ਇਹ ਬਿਲਡਿੰਗਾਂ ਵਾਲੇ ਆ ਜਿਹੜੇ ਜਿਹੜੇ ਲੁੱਟ ਕੇ ਆਉਂਦੇ ਨੇ ਫਿਰ ਪੁਲਿਸ ਚ ਕੇਸ ਕਰਕੇ ਬੈਠੇ ਰਹਿੰਦੇ ਨੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਦੀ ਲੁੱਟਕਸੁੱਟ ਕੌਣ ਕਰ ਰਿਹਾ ਸੋ ਫਿਰ ਗੱਲਾਂ ਬਹੁਤ ਹੋ ਗਈਆਂ ਹੁਣ ਜੋ ਵੀ ਸੁਣ ਰਹੇ ਹੋ ਨੇੜੇ ਤੇੜੇ ਇੱਥੇ ਆਓ ਔਰ ਇਹਨੂੰ ਮੁੰਡੇ ਨੂੰ ਇਨਸਾਫ ਦਵਾਈ ਔਰ ਕੱਲੇ ਇਹਨੂੰ ਇਨਸਾਫ ਦਵਾਉਣ ਤੱਕ ਨਹੀਂ ਅੱਗੇ ਤੋਂ ਕੋਈ ਨਹੀਂ ਐਂ ਨਾ ਪਵੇ ਆ ਕੇ ਚੌਂਕ ਦੇ ਵਿੱਚ ਐਂ ਕਿ ਚਾਣਾ ਵੱਜਣ ਅੱਖ ਦੇ ਵਿੱਚ ਔਰ ਸਿਰ ਚੋਂ ਨਿਕਲ ਜੇ ਜੇ ਉਹਨੂੰ ਰੋਕਣਾ ਹੈ ਲੈ ਇਹਦੇ ਬਾਰੇ ਗੱਲ ਕਰਨੀ ਪਊ ਜੇ ਤੁਸੀਂ ਨਹੀਂ ਗੱਲ ਕੀਤੀ ਨਾ ਤੇ ਪਾਰਟੀਆਂ ਛਾਟੀਆਂ ਨਾਲ ਗੱਲ ਨਹੀਂ ਕਰਦੇ ਵੈਰੂਜੀ ਕਸਾਲ ਸਾਹਿਬ ਵੈਰੂਜੀ ਕਸਾਲ